ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਇਹ ਤੁਸੀਂ ਦਰਸ਼ਨ ਕਰੋ ਜੀ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ। ਤੇ ਆਹ ਉਹ ਵਾਣਾ ਜਿੱਥੇ ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਜੀ ਬੈਠੇ ਤੇ ਕੋਹੜ੍ਹੀ ਦਾ ਕੋਹੜ ਕੱਟਿਆ। ਇੱਥੇ ਨੂਨ ਤੇ ਬੌਕਰ ਸੁੱਖੀ ਜਾਂਦੀ ਤੇ ਐਤਵਾਰ ਨੂੰ ਇਸ਼ਨਾਨ ਹੁੰਦਾ ਇਸ ਗੁਰੂ ਘਰ 'ਚ। ਤੇ ਤੁਹਾਨੂੰ ਮੈਂ ਤਲਾਬ ਵੀ ਦਿਖਾਊਂਗਾ ਜਿੱਥੇ ਇਸ਼ਨਾਨ ਹੁੰਦਾ। ਇਹ ਉਹ ਵਾਣਾ ਜਿੱਥੇ ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਜੀ ਬੈਠੇ ਸੀ। ਦਰਸ਼ਨ ਕਰ ਲਓ ਬਾਈ। ਕਿਸੇ ਤਰ੍ਹਾਂ ਦਾ ਕੋਈ ਵੀ ਰੋਗ ਆ ਤੁਹਾਡਾ ਕੱਟਿਆ ਜਾਊਗਾ ਸੱਚੀ ਨੀਤ ਦੇ ਨਾਲ, ਮਨ ਸਾਫ਼ ਦੇ ਨਾਲ ਇੱਥੇ ਆ ਕੇ ਨਹਾ ਲਓ। ਸਰਾਏ ਨਾਗਾ, ਜ਼ਿਲ੍ਹਾ ਮੁਕਤਸਰ। ਇਹ ਤੁਹਾਨੂੰ ਮੈਂ ਤਲਾਬ ਵੀ ਦਿਖਾਉਣਾ ਉਹ ਜਿੱਥੇ ਇਸ਼ਨਾਨ ਕਰਨ ਤੋਂ ਬਾਅਦ ਸਾਰੇ ਰੋਗ ਕੱਟੇ ਜਾਂਦੇ ਆ। ਫੋੜਾ, ਫੈਂਸੀ, ਖਾਰਸ਼, ਕੋਈ ਵੀ ਬਿਮਾਰੀ ਹੋਵੇ ਵੱਡੀ ਤੋਂ ਵੱਡੀ, ਸੱਚੇ ਮਨ ਦੇ ਨਾਲ ਨਹਾਓ ਤਾਂ ਕੱਟੀ ਜਾਂਦੀ ਆ। ਪਹਿਲੀ ਪਾਤਸ਼ਾਹੀ ਤੇ ਦਸਵੀਂ ਪਾਤਸ਼ਾਹੀ ਇੱਥੇ ਆਏ ਬਈ। ਬਹੁਤ ਵੱਡਾ ਇਤਿਹਾਸ ਹੈ ਇਹਦਾ, ਤੁਹਾਨੂੰ ਮੈਂ ਦਿਖਾਉਣਾ ਉੱਥੇ ਸਾਰਾ, ਵੀਡੀਓ ਸਾਰੀ ਦੇਖੋ ਜੀ। ਵਾਹਿਗੁਰੂ ਵਾਹਿਗੁਰੂ। ਆਜੋ ਵੀਰੇ, ਤਲਾਅ 'ਚ ਲੈ ਕੇ ਆਉਣਾ ਉੱਥੇ ਸਰੋਵਰ ਕੋਲੇ। ਬਹੁਤ ਸੋਹਣਾ ਗੁਰਦੁਆਰਾ ਬਣਿਆ, ਇਤਿਹਾਸਿਕ ਗੁਰਦੁਆਰਾ ਹੈ। ਇਸ਼ਨਾਨ ਜਿੱਥੇ ਇਸ਼ਨਾਨ ਕਰਦੇ ਨੇ, ਸਰੋਵਰ ਤੁਹਾਨੂੰ ਦਿਖਾਉਂਦਾ ਮੈਂ। ਠੀਕ ਆ ਬਾਬਾ ਜੀ, ਆ ਜਾਓ ਬਈ, ਤੁਹਾਨੂੰ ਦਿਖਾਉਂਦੇ ਆ ਉਹ ਸਰੋਵਰ ਜਿੱਥੇ ਇਸ਼ਨਾਨ ਕਰਨ ਤੋਂ ਬਾਅਦ ਸਾਰੇ ਰੋਗ ਕੱਟੇ ਜਾਂਦੇ ਆ। ਸੱਚੀ ਨਿਹਚਾ ਦੇ ਨਾਲ ਬੰਦਾ ਆਵੇ ਨਾ, ਐਤਵਾਰ ਨੂੰ ਨਹਾਵੇ, ਨੂਨ ਤੇ ਬੌਕਰ ਚੜ੍ਹਦਾ ਇੱਥੇ, ਸੁੱਖ ਨਾਲ ਜਿਹੜੀ ਲੱਗਦੀ ਆ, ਕੋਈ ਵੱਡੀ ਸੁੱਖ ਨਹੀਂ। ਆਪਦੇ ਰੋਗ ਨਾਲੋਂ ਕੋਈ ਚੀਜ਼ ਚੰਗੀ ਨਹੀਂ, ਬਸ ਆਪਦਾ ਰੋਗ ਕੱਟਿਆ ਜਾਵੇ। ਆ ਬਈ ਇਹਦਾ ਇਤਿਹਾਸ। ਇਹ ਉਹ ਸਰੋਵਰ ਆ ਬਈ ਜਿੱਥੇ ਨਹਾ ਕੇ ਸਾਰੇ ਦੁੱਖ ਕੱਟੇ ਜਾਂਦੇ। ਐਤਵਾਰ ਇੱਥੇ ਨਹਾਉਣ ਹੁੰਦਾ। ਪਹਿਲੀ ਪਾਤਸ਼ਾਹੀ ਤੇ ਦਸਵੀਂ ਪਾਤਸ਼ਾਹੀ ਇੱਥੇ ਆਈ ਆ। ਕੋਹੜ੍ਹੀ ਦਾ ਕੋਹੜ ਕੱਟਿਆ ਸੀ ਇੱਥੇ। ਇਸ ਤੋਂ ਬਾਅਦ ਇੱਥੇ ਬਈ ਕੋਈ ਵੀ ਬਿਮਾਰੀ ਹੋਵੇ ਕੱਟੀ ਜਾਂਦੀ, ਸੱਚੀ ਨਿਹਚਾ ਦੇ ਨਾਲ ਨਹਾਊ ਜਿਹੜਾ। ਅਸੀਂ ਸਾਰੇ ਇੱਥੇ ਮੱਥਾ ਟੇਕਣ ਆਏ ਸੀ। ਠੀਕ ਹੈ ਜੀ, ਐਤਵਾਰ ਨੂੰ ਆਓ ਬਾਈ ਇੱਥੇ ਤੇ ਆਪਦੇ ਰੋਗ ਕਟਾ ਕੇ ਜਾਓ, ਸੱਚੇ ਮਨ ਦੇ ਨਾਲ ਆਓ। ਇਤਿਹਾਸਕ ਗੁਰਦੁਆਰਾ ਹੈ।
ਚੱਲ ਵੀ। ਅਸੀਂ ਵੀ ਪਹਿਲਾਂ ਇਸ਼ਨਾਨ ਪਾਣੀ ਕਰ ਲਿਆ, ਅਸੀਂ ਵੀ ਪਹਿਲਾਂ ਇਸ਼ਨਾਨ ਪਾਣੀ ਕਰ ਲਿਆ, ਪ੍ਰਸ਼ਾਦਾ ਪਾਣੀ ਛਕ ਲਿਆ, ਚਾਹ ਪ੍ਰਸ਼ਾਦਾ ਪਾਣੀ ਛਕ ਲਿਆ, ਚਾਹ ਛਕ ਲਈ ਤੇ ਹੁਣ ਚੱਲੇ।
ਛਕ ਲਈ ਤੇ ਹੁਣ ਚੱਲੇ ਆ।
ਬਾਈ ਜੀ ਇੱਥੇ ਆਓ ਜੀ ਜ਼ਰੂਰ, ਬਾਈ ਜੀ ਇੱਥੇ ਆਓ ਜੀ ਜ਼ਰੂਰ।
ਚੱਲੇ ਆ। ਐਤਵਾਰ ਨੂੰ ਨਹਾਉਣ ਹੁੰਦਾ ਇੱਥੇ, ਨੂਨ ਤੇ ਬੋਕਰ ਚੜ੍ਹਦੀ ਆ, ਚੜ੍ਹਦੀ ਆ।
ਐਤਵਾਰ ਨੂੰ ਨਹਾਉਣ ਹੁੰਦਾ ਇੱਥੇ, ਨੂਨ ਤੇ ਬੋਕਰ ਚੜ੍ਹਦੀ। ਪਿੰਡ ਸਰਾਏ ਨਾਗਾ, ਜ਼ਿਲ੍ਹਾ ਮੁਕਤਸਰ ਸਰਾਏ ਨਾਗਾ, ਜ਼ਿਲ੍ਹਾ ਮੁਕਤਸਰ ਸਾਹਿਬ।
ਪਿੰਡ ਸਾਹਿਬ।